ਇਹ ਤਾਂ ਪੈਸੇ ਮੰਗਦਾ ਚੰਨੀਆਂ ਕਿੱਥੇ ਆ ਗਏ ਅਦਰ ਮੈਨੂੰ ਅਸੀਂ ਭਾਵਕ ਹੋ ਕੇ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਇਹ ਉੱਤਰਾਖੰਡ ਤੋਂ ਉੱਥੇ ਝੂਪੀ ਬਿਹਾਰ ਦੇ ਬੰਦੇ ਆ ਇਹ ਹੈ ਤੇ ਇੱਥੇ ਆ ਕੇ ਭੀਖ ਮੰਗ ਲਾਏ ਇਹਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕੰਮਲੇ ਆ ਪੰਜਾਬ ਵਾਲੇ ਹੈ ਹੀ ਕੰਮਲੇ ਆਪਣੇ ਤਾਂ ਦੇ ਲੱਗੇ ਪੰਜਾਬ ਵਾਲੇ ਇਹਨਾਂ ਨੂੰ ਪੈਸੇ ਲਾਉਂਦੇ ਆ ਤਾਂ ਦੇ ਦਿੰਨੇ ਆ ਇਹਨਾਂ ਲੋਕਾਂ ਨੂੰ ਆਪਾਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਯਾਰ ਹਾਂ ਆਪਣੇ ਵਿੱਚ ਜਿਹੜੇ ਲੋਕ ਆਪਣੇ ਆਪਣੇ ਆਪ ਦੇ ਸਾਧਨ ਦੇ ਲੋਕ ਆਪਣੇ ਭੁੱਖੇ ਮਰ ਜਾਂਦੇ ਆ ਤੇ ਸੀ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਦੇ ਆ ਹਾਂ ਜਿਹੜੇ ਆਪ ਦੇ ਗਰੀਬ ਸਿੱਖ ਲੋਕ ਆ ਉਹ ਭੁੱਖੇ ਮਰ ਜਾਂਦੇ ਆ ਤੇ ਇਹਨਾਂ ਨੂੰ ਬਾਹਰ ਲਿਆਉਣ ਨੂੰ ਇਹਨਾਂ ਨੂੰ ਪੈਸੇ ਦੇਈਏ ਨੇ ਆਪਾਂ 50000 ਰੁਪਏ 100000 ਰੁਪਏ ਇੱਕ ਮਹੀਨਾ ਦਾ ਨੋਟ ਵਿੱਚ 50000 ਰੁਪਏ ਪਾਉਂਦਾ ਆ ਚੈਨੀਆਂ ਬੋਟ ਚ ਲੈ ਹੀ ਫਿਰਦਾ ਕਤਾ ਇਹ ਜੋ ਕਿਸੇ ਜੱਬਤ ਗ੍ਰਾਂਹ ਦੀ ਗੱਲ ਵਾਹ ਸਰਦਾਰ ਜੀ ਨਮਸਤੇ ਸਰਦਾਰ ਜੀ ਬਹੁਤ ਅੱਛੇ ਸਰਦਾਰ ਜੀ ਆਪੇ ਆ पचास तुम्हारे बच्चे जी बड़े बड़े गांव में जाए कनेडा अमेरिका जाए बच्चे तुम्हारे वाह जी सरदार सरदार लोग ही होते हैं। पंजाब बहुत अच्छा है वाह अरे बाबा जी सरदार जी गरीब की मदद कर दो लाज के लिए तार बहुत अच्छे हैं दानिया नमस्ते सरदार जी गरीब की मदद कर दो दे दो पैसा

ਬੱਚੇ ਹੈਗੇ ਤੇਰੇ ਬੱਚੇ ਬੱਚੇ ਹੈ ਦੋ ਬੱਚੇ ਹੈ ਉਹ ਆ ਜਾਏ ਨਹੀਂ ਹੈ ਮੇਰੇ ਸਾਥ ਮਾਂ ਬਾਪ ਹੈਗਾ ਤੇਰਾ ਮਾਂ ਬਾਪ ਹੈ ਉਹ گاਉਂ ਮੈਂ ਤੇ ਤਨੂ ਪੀਖ ਮੰਗਣੀ ਜ਼ਰੂਰੀ ਆ ਅਰੇ ਜਬ ਕਾਟੀ ਗਈ ਫਿਰ ਇਹ ਗਾਸ ਸੇ ਕੀ ਕਰੇਗਾ ਮੈਂ ਦੁੱਖ ਸੋਣਾ ਪੜਾ ਬੜਾ ਦੁੱਖ ਹੈ ਯਾਰ ਨਾ ਇਹ ਗਾਸ ਸੇ ਮੈਂ ਕੀ ਕਰੇਗਾ ਰੇ ਭਾਈ ਕੋਈ ਨਹੀਂ ਯਾਰ ਤੈਨੂੰ ਇਲਾਜ ਦੀ ਜ਼ਰੂਰਤ ਆ ਹਾਂ ਇਲਾਜ ਦੀ ਜ਼ਰੂਰਤ ਆ ਹਾਂ ਕਰਾ ਦੀ ਤੇਰਾ ਇਲਾਜ ਹਾਂ ਬਹੁਤ ਅੱਛਾ ਪੰਜਾਬ ਕੇ ਦਾਨੀਆਂ ਕਰਾਵਾ ਦਾ ਇਲਾਜ ਇਲਾਜ ਕੋਈ ਨਹੀਂ ਯਾਰ ਟੈਨਸ਼ਨ ਨਾ ਲਾ ਇਲਾਜ ਨਹੀਂ ਲਾਇ ਨਹੀਂ ਪੈਸਾ ਦੇ ਤਾਂ ਮੈਂ ਲਾਇ ਤੋਂ ਖੁਦ ਹੀ ਕਰਾ ਲਊਗਾ ਪੈਸਾ ਦੇ ਦੋ ਜਿੰਨਾ ਵੀ ਪੈਸਾ ਵੀ ਦੇ ਦਾਂਗੇ ਤੈਨੂੰ ਲਾਇ ਤੋਂ ਮੈਂ ਕਰਾ ਲਊਗਾ ਨਹੀਂ ਤੈਨੂੰ ਹਸਪੀਟਲ ਚ ਐਡਮਿਟ ਕਰਾ ਦੇਣਾ ਦੱਸ ਨਹੀਂ ਨਹੀਂ ਮੈਂ ਪੈਸਾ ਦੇ ਦੋ ਮੈਂ ਕਰਾ ਲਊਗਾ ਖੁਦ ਕਰਾ ਲਊਗਾ ਤੇਰੇ ਬਾਹ ਨਵੀਂ ਲਵਾ ਦੇਣਾ ਮੈਂ ਬਾਹ ਲਵਾ ਦੇਣਾ ਨਹੀਂ ਬਾ ਮੈਂ ਖੁਦ ਹੀ ਲਗਾ ਲੂੰਗਾ ਪੈਸਾ ਦੇ ਦੋ ਪੈਸੇ ਦੀ ਜਰੂਰਤ ਹੈ ਮੈਂ ਸਰ ਪੈਸਾ ਹੀ ਕਰੇਗਾ ਤੂੰ ਤੂੰ ਲਾਜ ਵਾਸਤੇ ਪੈਸੇ ਮੰਗ ਰਿਹਾ ਹਾਂ ਮੈਂ ਲਗਵਾ ਲੂੰਗਾ ਖੁਦ ਲਗਵਾ ਲੂੰਗਾ ਰੇ ਮਾਣੋ ਨਾ ਆ ਜਾ ਭਾਈ ਮਾਣਾ ਮੇਰੇ ਬਾਅਦ ਯਾਰ ਮੈਨੂੰ ਲੱਗਦਾ ਤੂੰ ਨਸ਼ਾ ਕਰਦਾ ਯਾਰ ਨਹੀਂ ਯਾਰ ਨਸ਼ਾ ਨਹੀਂ ਕਰਦਾ ਗੁਟਕਾ ਖਾ ਗੁਟਕਾ ਫਿਰ ਤੇਨੂੰ ਕਹੀ ਤੇ ਨਾ ਜ਼ਰਾ ਇਲਾਜ ਕਰਵਾ ਦਾਂ। ਨਹੀਂ ਨਾ ਮੈਂ ਲਾਜ ਪੈਸੇ ਸੀ ਹੋਗਾ ਨਾ ਫਿਰ ਪੈਸਾ ਦੋਗੇ ਤਾਂ ਵੈਸੇ ਆਵੇ ਸਾਰੇ ਅਸੀਂ ਥੋੜੇ ਥੋੜੇ ਪਾ ਕੇ ਪੈਸੇ ਯਾਰ ਤੇਰਾ ਇਲਾਜ ਕਰਵਾ ਦਾਂਗੇ ਕਿੱਡੇ ਕੀ ਗੱਲ ਆ ਟੈਨਸ਼ਨ ਕਰ ਰਿਹਾ। ਅਰੇ ਥੋੜਾ ਥੋੜਾ ਦੇ ਦੋ ਪੈਸਾ ਕੀ ਕਰਨਾ ਫਿਰ ਥੋੜਾ ਥੋੜਾ ਦੇ ਦੋ ਮੈਂ ਇਲਾਜ ਕਰਵਾ ਲਵਾਂਗਾ ਨਹੀਂ ਪੈਸੇ ਇਕੱਠੇ ਕਰ ਰਿਆਂਗਾ ਹਾਂ ਥੋੜਾ ਥੋੜਾ ਦੇ ਦੋ ਨਾ ਤੇਨੂੰ ਇਲਾਜ ਲਈ ਇਸ ਤਰ੍ਹਾਂ ਇਲਾਜ ਕਰਵਾ ਦਾਂਗੇ ਬਾਹਰ ਨਾਮੀ ਲਵਾ ਦਾਂਗੇ ਤੇਰੇ ਅਰੇ ਲਾਜ ਮੈਂ ਖੁਦ ਹੀ ਕਰਾ ਲਵਾਂਗਾ ਅਰਜੀਤ ਕੋਈ ਬਾਤ ਹੀ ਨਹੀਂ ਹੈ ਬਾਈ ਕੱਟੇ ਗਏ ਕਿ ਹੋਰ ਵੀ ਕੋਈ ਪ੍ਰੋਬਲਮ ਬਾਏ ਕੱਟੇ ਗਏ ਇੱਕ ਲਾਤ ਨਹੀਂ ਹੈ ਸਿੱਧੀ ਲਾਤ ਲਗੜ ਕੇ ਤੁਰਦਾ ਹੈ ਜਿਹੜੀ ਲਾਤ ਆਲੀ ਇਹ ਨਾ ਤੋੜ ਬਾਹ ਕੇ ਨਹੀਂ ਟੁੱਟੀ ਵੀ ਹੈ ਕਿੱਥੋਂ ਟੁੱਟੀ ਹੈ ਤੁਸੀਂ ਕਾਟੀ ਹੈ ਕਾਟੀ ਹੈ ਜੜ ਤੋਂ ਹਾਂ ਅਰੇ ਖੁਦੀ ਲੱਗਿਆ ਯਾਰ ਤੇਰਾ ਦਰਦ ਸੁਣ ਕੇ ਅਰੇ ਪੰਜਾਬ ਕੇ ਲੋਕ ਅੱਛੇ ਇਸ ਲਈਏ ਤਾਂ ਪੰਜਾਬ ਮੇ ਆਤੇ ਹੈ ਨਹੀਂ ਤਾਂ ਹਮਾਰੇ ਉਧਰ ਉਧਰ ਨਹੀਂ deta ਕੋਈ ਭੀਖ ਭੀਖ यहाँ तो मैं सुबह से बैठा हूँ पैसा दे शादी हुई है तेरी शादी शादी हुई है दो बच्चे हैं वो आज बीमार है नहीं मेरे साथ वो, वो भी साथ में भी हाँ साथ में भी इलाज करवाना है ਤੇ ਤੇਰਾ ਇਲਾਜ ਅਸੀਂ ਆਰੇ ਐਨਜੂ ਵਾਲਿਆਂ ਨੂੰ ਫੋਨ ਕਰ ਦਿੰਨੇ ਆ ਕਿ ਉਹ ਤੇਰਾ ਇਲਾਜ ਕਰਵਾ ਦਿੰਨੇ ਤੇਰੇ ਘਰੇ ਵੀ ਖਰਚਾ ਬੰਨਦਾਂਗੇ। আরে ਖਰਚਾ ਕਿ ਆ ਬੰਨੋਗੇ ਤੂੰ ਤੂੰ ਜਿੰਨਾ ਦੇ ਸਕਦੇ ਹੋ ਦੇ ਦੋ ਰਿਹਾ ਭਾਈ। ਇਤਨਾ ਕਿਉਂ? ਇਤਨਾ ਤਾਂ ਕੋਈ ਬਾਤ ਹੀ ਨਹੀਂ ਰਹਾ। ਅਰੇ ਭਾਈ ਯਾਰ ਤੂੰ ਕਿਉਂ ਟੈਨਸ਼ਨ ਆ ਦੇ ਤਾ ਪੰਜਾਬ ਕੇ ਲੋਗ ਇਤਨੇ ਬੁਰੇ ਨਹੀਂ ਐ। ਤੇਰਾ ਇਲਾਜ ਕਰਵਾ ਲਵਾਂਗੇ ਤੇਰੇ ਤੇ ਮੈਂ ਪੰਜਾਬ ਮੈਂ ਆਇਆ ਹਾਂ। ਮੇਰੀ ਬਾਤ ਸੁਣ। ਤujhe ਇਲਾਜ ਕੇ ਲੀਏ ਪੈਸੇ ਚਾਹੀਏ ਨਾ? ਤੇ ਤੇਰਾ ਇਲਾਜ ਕਰਵਾ ਰਹੇ ਆ।

वो मांग रहा है साढ़े चार लाख रुपया मांग रहा है अच्छा बाह नवी ला देंगे वो देखो मां नवी लगा देंगे वो बोल रहे हैं वैसे तो बोल रहे हैं गरीब वो भी मत करते हैं कहते अच्छा लात का बीच में है हां लात का ही बीच अच्छा मां बाप ने कोई काम करता मां बाप तो यार करता है वो अपनी कमा के खाता है मैं इधर आ गया पंजाब में पंजाब के लोग बहुत अच्छे हैं बहुत दानी हैं ਪੈਸਾ ਦੇ ਦਿੱਤੇ ਆ ਥੋੜਾ ਬਹੁਤਾ ਹੂੰ ਹੂੰ ਠੀਕ ਆ ਸਰਦਾਰ ਲੋਗ ਬਹੁਤ ਅੱਛੇ ਹੁੰਦੇ ਆ ਮੇਰੇ ਨਾਲ ਐਨ ਆਰ ਆਈ ਦੋਸਤ ਹੈਗੇ ਹੈਗੇ ਹਾਂਜੀ ਤੇ ਤੈਨੂੰ ਇਸ ਲਈ ਬੋਲ ਰਿਹਾਗਾ ਮੈਂ ਉਹਨਾਂ ਨੂੰ ਤੇਰੀ ਗਰੁੱਪ ਚ ਵੀ ਮੈਂ ਸਕੈਨਰ ਦੇ ਦਿੱਤਾ ਉਸਕੋ ਮੇਰੇ ਕੋ ਪੈਸਾ ਡਲਾ ਦੇਣਾ ਸਕੈਨਰ ਦੇ ਦਿੱਤਾ ਹੂੰ ਤੁਝੋ ਅੱਛਾ ਯਾਰ ਖਾਤਾ ਵੀ ਤੇ ਰਹੇਗਾ ਗਗਨ ਭੇਜੇਗਾ ਸਕੈਨਰ ਮੈਂ ਡਲਾ ਦੇਣਾ ਮੇਰੇ ਪਾਸਾ ਮੈਂ ਕਰਾ ਲੂੰਗਾ ਖੁਦ ਕਰਾ ਲੂੰਗਾ तुम्हारा भी बाल बच्चा है तू अपना काम करना मैं जो देख जब करा लिया तुम्हारे पास आ जाऊंगा भी करा लिया भाई तो तेरा स्कैनर मेरे को दे देना मैं पैसे डलवाता हूं चलो आ, अभी तो हां कोई तो बात नहीं डलवाता हूं मैं पैसे भाई कितने के जर्दा बैठा है इत्ते वो भी 5 6 सुना मरी आके इधर इधर आओ मारा ਬਾਈ ਕਿੰਨਾ ਟਾਈਮ ਹੋ ਗਿਆ ਸਹੀ ਇਹਨੂੰ ਬੈਠੇ ਨੂੰ ਇੱਥੇ ਚਾਰ ਪੰਜ ਮਹੀਨੇ ਹੋ ਗਏ ਮੈਨੂੰ ਬਹੁਤ ਦਿਨ ਹੋ ਗਏ ਭਾਈ ਆਉਂਦੇ ਨਾ ਚਾਰ ਪੰਜ ਮਹੀਨੇ ਹੋ ਗਏ ਇਹਦੀ ਵੀ ਹੁੰਦਿਆਂ ਨਾਲ ਇਹਦੀ ਬਾਹ ਟੁੱਟੀ ਵੀ ਸੀ ਪਹਿਲਾਂ ਹੀ ਯਾਰ ਇਹ ਜਾਣੀ ਪਤਾ ਇਹਦੇ ਨਾਲ ਜਵਾਕ ਵੀ ਆਉਂਦੇ ਹੈਗੇ ਤੋ ਪੰਜਾਬੀ ਚਿਰ ਦਾ ਬੰਦਾ ਏ ਬਾਹ ਤਾਂ ਵੱਟੀ ਆ ਜੀ ਰੋਪਾ ਪੈਸੇ ਬਹੁਤ ਦੇ ਕੇ ਜਾਂਦੇ ਇਹਨੂੰ ਯਾਰ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਹਾਂਜੀ ਮੈਨੂੰ ਨਾ ਜਦੋਂ ਇਹਨੂੰ ਮੈਂ ਜੱਫੀ ਪਾਈ ਆ ਹੁਣ ਮੈਨੂੰ ਲੱਗਾ ਵੀ ਇਹਦੀ ਬਾਹ ਹੈਗੀ ਆ ਇਹਨਾਂ ਨੂੰ ਵੀ ਸੱਤ ਪੈਂਦਾ ਭਾਈ ਬਾਹ ਹੈਗੀ ਐ ਇਹਦੀ ਹੁਣ ਮੈਂ ਇਹਨੂੰ ਕਾ ਮੈਂ ਇਹਨੂੰ ਕਾ ਮੈਂ ਤੇਰਾ ਇਲਾਜ ਕਰਾ ਦਿੰਨਾ ਤੇਰੀ ਬਾਹ ਨਵੀਂ ਲਵਾ ਦਿੰਨਾ ਮੈਨੂੰ ਕਹਿੰਦਾ ਪੈਸੇ ਦੇ ਦੇ ਮੈਂ ਆਪੇ ਇਲਾਜ ਕਰਾ ਲਵਾਂਗਾ ਨਹੀਂ ਭਾਈ ਪੈਸੇ ਤਾਂ ਬਹੁਤ ਲੋਕ ਦੇਖ ਜਾਂਦੇ ਇਹਨੂੰ ਯਾਰ ਪੈਸੇ ਬਹੁਤ ਇਕੱਠੇ ਹੁੰਦੇ ਐ ਜੋ ਇਹਨੂੰ ਤਾਂ ਇਹਨੂੰ ਇਲਾਜ ਵਾਸਤੇ ਪੈਸੇ ਮੰਗੀ ਜਾਂਦਾ ਹੁਣ ਇਹ ਜਦੋਂ ਆਪਾਂ ਇਹਦਾ ਇਲਾਜ ਕਰਾ ਕੇ ਦੇ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਪੈਸਾ ਦੇ ਤਾਂ ਲੋੜ ਹੀ ਨਹੀਂ ਰੋ ਜਾਣ ਕੇ ਬਹਿ ਜਾਂਦੇ ਕਈ ਵਾਰ ਬੱਚੇ ਹੁੰਦੇ ਆ ਨਾਲ ਇਹਦੇ ਤੇ ਮੈਂ ਤੁਹਾਨੂੰ ਐ ਕਹਿਣਾ ਮੈਂ ਪੁਲਿਸ ਨੂੰ ਕਰ ਦਿਨਾ ਫੋਣਾ ਤੇ ਤੁਸੀਂ ਸਾਥ ਦਿਓਗੇ ਬਾਈ ਬਣ ਕੇ ਸਾਰੇ ਆਣਾ ਤੇਰੇ ਨਾਲ ਬਾਈ ਮੇਰੇ ਬਣ ਕੇ ਆਣਾ ਕਿਤੇ ਮੁੜ ਕੇ ਇਕੱਲੇ ਮੇਰੇ ਚਰ ਮਾਰ ਆਣਾ ਲੋਕ ਕਰੋ ਇਹਦਾ ਹੱਲ ਯਾਰ ਬਾਈ ਇਹ ਰੋ ਜਾਣ ਕੇ ਬਹਿ ਜਾਂਦੇ ਮੈਂ ਚਲ ਪੁਲਿਸ ਨੂੰ ਲਾਉਣਾ ਫੋਣਾ ਤੁਸੀਂ ਜਾਓ ਜੇ ਨਾ ਵੀਰ ਬਣ ਕੇ ਜਾਗਾ ਹੈਲੋ ਸਸ਼ੀਕਾ ਜਨਾਬ ਇੱਕ ਨਾ ਜੀ ਆਪਣੇ ਬੱਸ ਸਟੈਂਡ ਦੇ ਵਿੱਚ ਨਾ ਭਿਖਾਰੀ ਬੈਠਾ ਹੁੰਦਾਗਾ ਤੇ ਮੈਂ ਹੁਣ ਉਹਦੇ ਕੋਲੇ ਗਿਆ ਸੀਗਾ ਉਹਦੀ ਬਾਹ ਟੁੱਟੀ ਹੋਈ ਆਗੀ ਮੈਂ ਉਹਨੂੰ ਬੋਲਿਆ ਵੀ ਮੈਂ ਕਿਹਾ ਚੱਲ ਤੇਰਾ ਇਲਾਜ ਕਰਵਾ ਦਿੰਨਾਗਾ ਵੀ ਤੈਨੂੰ ਪੈਸਿਆਂ ਦੀ ਕੀ ਜ਼ਰੂਰਤ ਆ ਹਨਾ ਕਹਿੰਦਾ ਪੈਸੇ ਚਾਹੀਦੇ ਮੈਨੂੰ ਤੇ ਮੈਂ ਨਾ ਉਹ ਜੱਫੀ ਪਾ ਕੇ ਦੇਖੀ ਹੁਣ ਤੇ ਮੈਨੂੰ ਨਾ ਥੋੜਾ ਜਿਹਾ ਸ਼ੱਕੀ ਜਿਹਾ ਇਨਸਾਨ ਲੱਗਿਆ ਉਹਦੇ ਬਾਹ ਹੈਗੀ ਆਗੀ ਹਾਂਜੀ ਹਾਂਜੀ ਆ ਹਾਂਜੀ 5-6 ਮਹੀਨੇ ਹੋ ਗਏ ਜੀ ਇਹ ਨਾਲ ਦੇ ਜਿਹੜੇ ਦੁਕਾਨਦਾਰ ਹੈਗੇ ਸਾਰੇ ਦੱਸ ਰਹੇ ਹੈਗੇ ਵੀ ਇਹਨੂੰ 5-6 ਮਹੀਨੇ ਹੋ ਗਏ ਬੈਠੇ ਨੂੰ ਸਾਰੇ ਲੋਕ ਵੀ ਇਹਨੂੰ ਜਿੰਨੇ ਵੀ দান ਦੇ ਕੇ ਜਾਂਦੇ ਸਾਰੇ ਕਹਿੰਦੇ ਸੀ ਤੇਰਾ ਲਾਜ ਵੀ ਕਰਾ ਦਿੰਨੇ ਆ ਲਾਜ ਕਰਵਾਉਂਦਾ ਨਹੀਂ ਕਹਿ ਦਿੰਦਾ ਮੈਨੂੰ ਪੈਸੇ ਦੇ ਦਿਓ ਹਾਂਜੀ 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 ਹਾਂ ਤੁਸੀਂ ਆ ਜਾਓ ਜੀ ਬੱਸ ਸਟੈਂਡ 'ਚ ਆਓ ਜੀ ਜਲਦੀ ਭੱਜਣ ਤਾਂ ਨਹੀਂ ਦਿੰਦੇ ਜੀ ਕੋਈ ਗੱਲ ਨਹੀਂ ਸਾਰੇ ਹੈਗੇ ਆ ਜੀ ਇੱਥੇ ਖੜੇ ਹੋਏ ਆ ਠੀਕ ਹੈ ਜੀ ਕੋਲਸ ਨੂੰ ਲਾਤਾ ਫੋਨ ਉੱਪਰ ਆਲਾ ਮੇਰਾ ਵੀਰ ਜਾਓ ਜੇ ਨਾ ਕਿਤੇ ਭਰਾ ਠੀਕ ਆ ਤੇਰੇ ਨਾਲ ਆ ਬਾਹੋਂ ਕਹਿੰਦੇ 10 ਮਿੰਟ ਦੇ ਵਿੱਚ ਵਿੱਚ ਅਸੀਂ ਆ ਗਏ ਇਹਦਾ ਹੱਲ ਕਰ ਤੂੰ ਤੇਰੇ ਨਾਲ ਆ ਬਾਈ ਬਾ ਮੜਾ ਜੇ ਇਹਨੂੰ ਘੇਰ ਕੇ ਰੱਖੇ ਕਿਤੇ ਭੱਜ ਨਾ ਜਾਵੇ ਉਲਟ ਕਿਤੇ ਭੱਜਣ ਦਿੰਦੇ ਆ ਕਿਤੇ ਹਾਂਜੀ ਇਹ ਆ ਬੰਦਾ ਸਤਿ ਸ੍ਰੀ ਅਕਾਲ ਹਾਂਜੀ ਆ ਅੱਛਾ ਤੇਰੇ ਨਾਲ ਕੋਣ ਆ ਹੋਰ ਓਏ ਬੱਚੇ ਆ ਹਾਂ ਬੱਚੇ ਆ ਇਹ ਤੂੰ ਕਿਵੇਂ ਤੂੰ ਕਿਨੇ ਜਰ ਦਾ ਬੈਠਾ ਇੱਥੇ ਐ ਕਰ ਇਹਨੂੰ ਪਾਸੇ ਸਾਈਡ ਤੇ ਲੈ ਕੇ ਚੱਲਦੇ ਆਂ ਇੱਥੇ ਹੋਰ ਲੋਕ ਆ ਜਾਂਦੇ ਆ ਆ ਚੱਕ ਆ ਉਹਦਾ ਸਮਾਨ ਜੇ ਚੱਕ ਉੱਠਾ ਨਹੀਂ ਜਾਂਦਾ ਆ ਜਾ ਤੇਰੇ ਉਹ ਕਰਾਉਣੇ ਲਾਜ ਸਮਾਨ ਦੇ ਚੱਕ ਲੈਦਾ ਇੱਕ ਮਿੰਟ ਕੋਈ ਨਹੀਂ ਕਰਾਉਣੇ ਤੇਰਾ ਇਲਾਜ ਕਰਾਉਣ ਲੈ ਜਾਂਦੇ ਆਂ ਕਾ ਆ ਜਾ ਤੂੰ ਆ ਜਾ ਆ ਜਾ ਪੁੱਟਖੜ ਦੋ ਪੁੱਟਖੜ ਕਰ ਆ ਜਾ ਆ ਜਾ ਉਧਰ ਸਾਈਡ ਤੇ ਲਿਆਓ ਇਹਨੂੰ ਮੈਂ ਇਹਦੀ ਤਲਾਸ਼ੀ ਲੈਣਾ ਆ ਜਾ ਕੋਈ ਥੋੜਾ ਆ ਆਰੇ ਵੋ ਵੋ ਮੇਰੇ ਸਾਥ ਵਾਲੇ ਵੀ ਆ ਗਏ ਬੱਚੇ ਵੀ ਆ ਗਏ ਮੇਰੇ ਬੱਚੇ ਕਿਹੜੇ ਕਰੇ ਬੱਚੇ ਵੀ ਆ ਗਏ ਆ ਜਾ ਪਤਾਏ ਆ ਗਏ ਬੱਚੇ ਆਹ ਬੱਚੇ ਤੇਰੇ ਹਾਂ ਬੱਚੇ ਆ ਮਾਰੇ ਚਲਾਇਆ ਬੈਠਾ ਕੋਈ ਨਹੀਂ ਇਹਦੀ ਤਲਾਸ਼ੀ ਲੈ ਆ ਗੱਲ ਸੁਣੋ ਤੂੰ ਹੈ ਕਿਹੜੇ ਥੋਂ ਆ ਕਿੱਥੋਂ ਆ ਤੂੰ ਮੈਂ ਤਾਂ ਬਿਹਾਰ ਸੇ ਹਾਂ ਜੀ ਯੂਪੀ ਬਿਹਾਰ ਸੇ ਹਾਂ ਉਹ ਬਿਹਾਰ ਸੇ ਆ ਚੈਨ ਵਾਲਾ ਵੀ ਫਰਦਾ ਯਾਰ ਆਕ ਵਿੱਚ ਨਹੀਂ ਫਰਦਾ ਹਾਂ ਅਰ ਅਰੇ ਅਰੇ ਟੱਕ ਮਿੰਟ ਖੜਾ ਖੜੇ ਟੱਕ ਮਿੰਟ ਟੱਕ ਮਿੰਟ ਟੱਕ ਮਿੰਟ ਕੁੱਟੋ ਇੱਕ ਮਿੰਟ ਕੁ ਬਿਜਾ ਆ ਫਾੜੇ ਟੱਕ ਮਿੰਟ ਇਹ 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 ਆ ਚੈਨੀਆਂ ਕਿੱਥੋਂ ਲੈਂਦੇ ਗਾ ਇਹ ਚੈਨੀਆਂ ਕਿੱਥੋਂ ਆ ਗਈਆਂ ਫਿਰ ਤੂੰ ਮੰਗਦਾ ਦਾ ਭਖਾਰੀਆਂ ਤੂੰ ਹੈ ਦਾ ਪੈਸੇ ਮੰਗਦਾ ਚੈਨੀਆਂ ਕਿੱਥੋਂ ਆ ਗਈਆਂ ਤੇਰੇ ਇਹ ਤਾਂ ਖੋਈ ਹੈ ਹਾਂ ਖੋਈ ਹੈ ਆ ਬਾਹ ਵੀ ਖੋਈ ਹੈ ਇਹਦੇ ਆ ਇੱਕ ਬਾਹ ਹੈਗੀ ਹੈ ਬਾਹ ਹੈਗੀ ਹੈ ਖੋਈ ਹੈ ਆਹ ਕੋਲ ਬਾਂਹ ਆਹ ਪੂਰੇ ਦੇ ਪੂਰੇ ਨਖਰੇ ਕਰ ਤੂੰ ਆਪ ਤੁਸੀਂ ਕੀ ਲੱਗਦੇ ਆ ਆ ਦੇਖੋ ਬਾਹ ਇਧਰ ਦੇਖੋ ਬਾਹ ਵੀ ਹੈਗੀ ਆ ਇਹ ਤਾਂ ਛੋਟੇ ਛੋਟੇ ਚੱਕ ਲੈ ਥੋਨੂੰ ਇਹ ਛੋਟੇ ਛੋਟੇ ਠਾਏ ਛੋਟਾ ਹੁੰਦਾ ਨੂੰ ਤੇ ਹੁਣ ਕਦੋਂ ਕਿੰਨਾ ਚਿਰ ਹੋ ਗਿਆ ਥੋਨੂੰ ਹੈ 10 15 ਦਛਾ ਝੋਣ ਨਹੀਂ ਚੱਕ ਲੈ ਉਹ ਬਾਹ ਵੀ ਚੱਕ ਲੈ ਆਏ ਓਏ ਆਪ ਹੈ ਜੋ ਬਾਤ ਰੱਛੀ ਬੜੀ ਬਾਤ ਰ ਹੈ ਹੈ ਪਾਇਰ ਖਰਚਾ ਇੱਕ ਮਿੰਟ ਇੱਕ ਮਿੰਟ ਆਪਾਂ ਠਾਣੇ ਚ ਲਿਜਾ ਕੇ ਬਣਾਉਣਾ ਮੋਰੇ ਦੀ ਕੈਮਰੇ ਮੋਰੇ ਨਾ ਬਸ ਹੁਣ ਕੁੱਟਣਾ ਇੱਕ ਮਿੰਟ ਨੂੰ ਕੁੱਟ ਆ ਦੋ ਬਣਾ ਰਿਹਾ ਅੰਦਾਜ਼ੇ ਬਹੁਤ ਐਸਾ ਰੰਦਾ ਇਹ ਗੱਲ ਸੁਣ ਓਏ ਗੱਲ ਸੁਣ ਹਾਂਜੀ ਆ ਫੜ ਇੱਕ ਚੈਨੀ ਫੜ ਤੂੰ ਮੈਨੂੰ ਕੱਲ ਸੁਣ ਲੈ ਮੇਰੀ ਦੂਜੀ ਕਿੱਥੇ ਸੱਚੀ ਸੱਚੀ ਗੱਲ ਦੱਸ ਦੇ ਮੇਰੀ ਸੁਣ ਲੈ ਗੱਲ ਵੀ ਕੀ ਤੂੰ ਕਰਦਾ ਹੈ ਕੀ ਨਹੀਂ ਕਰਦਾ ਕਿੰਨੇ ਪੈਸੇ ਬਣਾਉਣਾ ਤੂੰ ਮੈਂ ਬਣਾ ਲੇਤਾ ਹਾਂ 50000 ਰੁਪਏ 50000 ਰੁਪਏ ਇੱਕ ਦਿੰਦਾ ਤੇਰੀ ਭਾਸ਼ਾ ਇੰਨੇ ਤਾਂ ਸੜਿਆ ਸਾਡੇ ਇੱਥੇ ਮਜ਼ਦੂਰ ਜਿਹੜੇ ਦਿਹਾੜੀ ਕਰਦੇ ਸਾਰੀ ਦਿਹਾੜੀ ਝੋਨਿਆਂ 'ਚ ਫਰਦੇ ਪਾਣੀ ਬਣਾਉਂਦਾ ਤੂੰ ਭੰਦ ਇੰਨੇ ਪੈਸੇ ਬਣਾਉਣਾ ਤੂੰ ਹੋਰ ਕੀ ਕੋਸ਼ਾ ਤੇਰੇ ਕੋਲ ਪ੍ਰਾਪਰਟੀ ਕੀ ਹੈ ਤੇਰੇ ਕੋਲ ਪ੍ਰਾਪਰਟੀ ਹੈ ਗੱਡੀ ਆਈ ਆਰਟੀਕਾ ਆਟਕਾ ਗੱਡੀ ਉਹ ਤੇਰੀ ਹਾਂ 16 ਦੁਕਾਨੇ ਤਾਂ ਗੱਡੀਆਂ ਤੂੰ ਲਈ ਫਰਦਾ ਇੱਥੇ ਤਾਂ ਹੈ ਜਿਹੜੇ ਵਿਚਾਰੇ ਮਜ਼ਦੂਰ ਹੈ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਪੈਸੇ ਦੇਣਾ ਇਹ ਕਿਹਨੂੰ ਪੈਸੇ ਦੇ ਦੇਣਾ ਹਟੇ ਲੋਨ ਨੂੰ ਪੈਸੇ ਇਹ ਕਦੋਂ ਕਰੀ ਗਏ ਉਹ ਜਿਹੜਾ ਮੰਗਦਾ ਵੀਂਦ ਤੇ ਇਹਨੂੰ ਪੈਸੇ ਦੇ ਬਾਹਰ 25 ਸਾਲ ਹੋ ਗਏ ਕਿੰਨੇ ਸਾਲ ਹੋ ਗਏ ਜ਼ਮੀਨ ਕਿੰਨੀ ਬਣਾਈ ਕਿੰਨੇ ਪੈਸੇ ਬਣਾਲੇ ਤੂੰ ਕਿੰਨਾ ਚਿਰ ਹੋ ਗਿਆ ਤੈਨੂੰ ਕੰਮ ਕਰਦਣਾ ਰਾਜ ਜੀ ਇਹ ਕਿੰਨੇ ਨਜ਼ਰਦਾ ਆ 20 ਲੱਖ ਹੈ ਜੀ ਆ ਸੁਣ ਲੋ ਪੰਜਾਬੀਓ ਆ ਵੇਖ ਲੋ ਇਹ ਆਪਣੇ ਆ ਹਾਲ ਹੈ ਆਪਾਂ ਮੰਨ ਕੇ ਚਲੋ ਭਾਵਕ ਹੋ ਕੇ ਨਾ ਅਸੀਂ ਅਸੀਂ ਭਾਵਕ ਹੋ ਕੇ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਇਹ ਉੱਤਰਾਖੰਡ ਦੇ ਉੱਥੇ ਜੁਪੀ ਬਿਹਾਰ ਦੇ ਬੰਦੇ ਆ ਇਹ ਹੈ ਇੱਥੇ ਆ ਕੇ ਭੀਖ ਮੰਗ ਲਾਇਆ ਇਹਨਾਂ ਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕੰਮਲੇ ਆ ਪੰਜਾਬ ਵਾਲੇ ਹੈ ਹੀ ਕੰਗਲੇ ਆਪਣੇ ਦਾਨ ਦੇ ਲੱਗੇ ਪੰਜਾਬ ਵਾਲੇ ਇਹਨਾਂ ਨੂੰ ਪੈਸੇ ਦੇ ਦਾਨ ਦੇ ਦਿੰਨੇ ਆ ਇਹਨਾਂ ਲੋਕਾਂ ਨੂੰ ਆਪਾਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਯਾਰ ਹੈ ਆਪਣੇ ਵਿੱਚ ਜਿਹੜੇ ਲੋਕ ਆ ਆਪਣੇ ਆਪਣੇ ਆਪ ਦੇ ਆਪ ਦੇ ਲੋਕ ਆਪਣੇ ਭੁੱਖੇ ਮਰੀ ਜਾਂਦੇ ਤੇ ਅਸੀਂ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਹਾਂ ਜਿਹੜੇ ਆਪਦੇ ਗਰੀਬ ਸਿੱਖ ਲੋਕ ਆ ਉਹ ਭੁੱਖੇ ਮਰੀ ਜਾਂਦੇ ਆ ਤੇ ਇਹਨਾਂ ਨੂੰ ਬਾਹਰ ਲਿਆਣ ਨੂੰ ਇਹਨਾਂ ਨੂੰ ਪੈਸੇ ਦੇਈਏ ਨੇ ਆਪਾਂ 50000 ਰੁਪਏ 50000 ਰੁਪਏ ਇੱਕ ਮਹੀਨੇ ਦਾ ਹੱਥ ਜਨ ਦਾ 50000 ਰੁਪਏ ਬਣਾਉਂਦਾ ਆ ਚੈਨੀਆਂ ਵਿੱਚ ਲਈ ਫਿਰਦਾ ਆ ਬੱਚੇ ਆ ਜਿਹੜੇ ਇਹ ਕਿੰਨਾ ਚਿਰ ਹੋ ਗਿਆ ਚੱਕੇ ਨੂੰ ਤੈਨੂੰ ਇਹ ਅਮਰਤਸਰ ਦਰਬਾਰ ਸਾਹਿਬ ਸੇ ਉਠਾਇਆ ਅੱਛਾ ਉਥੋਂ ਉਠਾਇਆ ਹਾਂ ਕਿੰਨਾ ਚਿਰ ਹੋ ਗਿਆ ਹਾਂ ਕਿੰਨਾ ਚਿਰ ਹੋ ਗਿਆ ਚੱਕੇ ਨਾ ਅਮਰਤ ਆ ਵੀ ਕਿੰਨਾ ਚਿਰ ਹੋ ਗਿਆ ਬੱਚੇ ਚੱਕੇ ਨੂੰ ਇੱਧਰ ਦੱਸ ਮੈਨੂੰ ਆਹ ਲੱਤਾਂ ਉੱਤਾਂ ਸਾਹਿਬ ਇਹਦੀਆਂ ਠੀਕ ਆ ਇਹਨੂੰ ਕੁਛ ਨਹੀਂ ਹੋਇਆ ਸਾਡੇ ਨੂੰ ਐ ਤਾਬ ਤੋਂ ਛੋਟੇ ਛੋਟੇ ਤੂੰ ਚੰਗਾ ਭਲਾ ਹੱਟਾ ਕੇ ਤੂੰ ਸਾਰਾ ਕੁਝ ਠੀਕ ਆ ਇਹਨੂੰ ਹੋਇਆ ਕੀ ਇਹਨੂੰ ਇੱਕਾ ਦੇ ਵਿੱਚ 5-500 ਰੁਪਏ ਮਿਲ ਜਾਂਦਾ ਇਹ ਪਾਉਂ ਵੇਲੀਆਂ ਖਾਣ ਕਿੱਚੇ ਵੇ ਆ ਇਹ ਛੋਟੇ ਛੋਟੇ ਤੇ ਤਾਕ ਤੇ ਨਸ਼ਾ ਵੀ ਖਾਨਾ ਤੂੰ ਕੋਈ ਨਸ਼ਾ ਵੀ ਕਰਦਾ ਹੋਰ ਵੀ ਕਲਾਸੀ ਲੈ ਚੰਗੀ ਤਰ੍ਹਾਂ ਤਲਾਸ਼ੀ ਨਸ਼ਾ ਗੁਟਕਾ ਲੇਤਾ ਹਾਂ ਨਾ ਹੀ ਹੋ ਨਾ ਨਕਾਲਾ ਚਿੱਟਾ ਹੈ ਇਹ ਚਿੱਟਾ ਅਸਲੀ ਚਿੱਟਾ ਆ ਵੀ ਖਾਨਾ ਚਿੱਟਾ ਇਹਦੇ ਪੈਸੇ ਦੇ ਫੱਕਰ ਨੇ ਛੋਟੇ ਵਾਲਿਆ ਕੁੱਤਰਾ ਲੱਟ ਰਹੀ ਆ ਆ 50 ਪੈਸੇ ਨਾਲ ਲੈ ਜਾ ਕੇ ਪੈਸੇ ਘੱਟੀ ਚ ਰੱਖਦਾ ਹੁਣਾ ਇਹ ਕੋਲੇ ਇਹ ਤੈਨੂੰ ਕੀ ਲੱਗਦਾ ਹੈ ਧੋਕਾ ਨੂੰ ਧੋਕਾ ਨੂੰ ਕੋ ਕਦੋਂ ਚੱਕ ਲਿਆ ਇਸ ਕਾ 5-7 ਸਾਲ ਹੋ ਗਏ 5-6 ਸਾਲ ਹੋ ਗਿਆ ਹੈ ਵੀ ਛੋਟੇ-ਛੋਟੇ ਜੁਆਕਾਂ ਨੂੰ ਲਿਆਇਆ ਸੀ ਤੇ ਤੂੰ ਜੁਆਕਾਂ ਦਾ ਕੰਜਰਾ ਤੂੰ ਜੁਆਕਾਂ ਦਾ ਭਵਿੱਖ ਖਰਾਬ ਕਰਤਾ ਖਾਰਾ ਕਿਹਦੇ ਆ ਵਿਚਾਰੇ ਇਹ ਜੁਆਕ ਤੇ ਹੁਣ ਨੂੰ ਜੁਆਕਾਂ ਨੇ ਪੜਾਈ ਪੜਨ ਲਾਇਆ ਹੋਣਾ ਸੀ ਅਗਲੇ ਨੇ ਅੱਛਾ ਭਾਈ ਇਹ ਕਿੰਨਾ ਚਿਰ ਹੋ ਗਿਆ ਨੂੰ ਇੱਥੇ ਇਹ ਕੰਮ ਕਰਦੇ ਨੂੰ ਹੋ ਚਿਰ ਹੋ ਗਿਆ ਟਾਈਮ ਹੋ ਗਿਆ ਤੇ ਕੋਈ ਗੱਡੀयां ਰੋਕ ਕੇ ਸ਼ੀਸ਼ੇ ਬੰਨਣ ਤੱਕ ਜਾਂਦੇ ਜੀ ਅੱਛਾ ਚੜ ਕੇ ਨਾ ਸਵਾਰੀਆਂ ਤੋਂ ਤੱਕੇ ਨਾ ਪੈਸੇ ਹੁੰਦੇ ਆ ਅੱਛਾ ਇੰਨਾ ਪਰੇਸ਼ਾਨ ਕਰਦੇ ਆ ਜੀ ਆ ਜਿਹੜਾ ਚੈਨੀਆਂ ਚੁੰਨੀਆਂ ਸਾਡੇ ਸਾਹਮਣੇ ਆਏ ਵੇਖੋ ਮੋਬਾਈਲ ਤਾਂ ਵੀ ਖੋਤੇ ਭੱਜ ਜਾਂਦੇ ਜੀ ਇਹ ਮੋਬਾਈਲ ਮੂੜੇ ਭੁੰਦੇ ਆਂ ਕੁੜੀਆਂ ਵਾਲੇ ਸਿੱਧੂ ਦੱਸਦੇ ਆਂ ਸਾਹਮਣੇ ਆ ਖੋਤੇ ਭੱਜ ਜਾਂਦੇ ਜੀ ਮੈਟਰ ਆਉਂਦੇ ਆ ਅੱਛਾ ਫਤੋ ਹੀ ਪਹਿਲਾ ਯਾਰ ਸੰਨੋਰਾਪਟਲ ਖੋਣੇ ਸੇ ਮੈਂ ਮੈਂ ਨਾ ਨਵਾਂ ਹੀ ਆਇਆ ਇਹ ਤੇ ਯਾਦ ਤੱਕ ਡੱਡਾ ਵੀ ਕੱਢ ਜਾ ਗੱਡਿਆਂ ਚ ਹੋਏ ਅੱਛਾ ਸਾਦ ਰੋਤੀ ਰਾਤ ਤੱਕ ਤੇ ਗੱਡਿਆਂ ਚ ਬੈਠੇ ਜਾਣਗੇ ਇਹ ਸਾਰਾ ਦਾ ਹੀ ਨਾ ਹਾਂ ਜੱਟ ਮਾਰ ਰੋ ਮਾਰ ਮਾਰ ਰੋ ਮਾਰ ਸਿਨਾ ਆਇ ਕਰੋ ਰਾਜਵੀਰ ਇਹ ਨਾ ਤਾਂ ਲਿਖ ਪਿਆਨ ਤੇ ਇਹਨੂੰ ਥਾਣੇ ਚ ਲੈ ਕੇ ਚੱਲੋ ਤੇ ਇਹਦਾ ਪਰਚਾ ਕਰਦੇ ਬਾਈ ਇਹਦਾ ਦਾ ਦਿਖਾਓ ਉੱਥੇ ਸਾਰਾ ਕੁੱਟ ਚੈਨੀਆਂ ਮੈਂ ਜੇਬ ਚ ਪਾਲਾ ਜੇਬ ਚ ਪਾਲਾ ਜੰਨੀਆਂ ਕੋਈ ਆਪਾਂ ਕੈਮਰਾ ਚੱਲਦੀ ਜਾਂਦਾ ਚੈਨੀਆਂ ਇਹ ਦੇਖੋ ਉੱਥੇ ਆਪਾਂ ਜਿਹੜਾ ਖਜ਼ਾਨੇ ਜਮ੍ਹਾਂ ਕਰਾਵਾਂਗੇ ਪੁੱਛਾਂਗੇ ਦਾ ਸਾਰਾ ਇਹਦਾ ਜਾ ਕੇ ਪੱਤਰਕਾਰਾਂ ਨੂੰ ਕਰਦੇ ਇਹਨੂੰ ਮਾਰ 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 ਮੱਤ ਜਨਾ ਮਾਰ ਕਿਉਂ ਨਾ ਮਾਰੋ ਮੱਤ ਹੈ ਤੈਨੂੰ ਅੱਜ ਤੱਕ ਕੋਈ ਮਿਲਿਆ ਨਹੀਂ ਤੈਨੂੰ ਜਿਵੇਂ ਲਗਾ ਜਵਾਬ ਕਿਹਦੇ ਤੂੰ ਬੇਕਾਰ ਕਰਤਾ ਨਹੀਂ ਕਰਤਾ ਨਹੀਂ ਕਰਤਾ ਜੀ ਨਹੀਂ ਕਰ ਅੱਛਾ ਐਉਂ ਕਰ ਇਹਨੂੰ ਥਾਣੇ ਚ ਲੈ ਕੇ ਚੱਲ ਠੀਕ ਹੈ ਤੇ ਇਹ ਪਰਚਾ ਕਰਦੇ ਨਾਲੇ ਡੀਐਨਏ ਟੈਸਟ ਕਰਾਉਣਾ ਹੈਗਾ ਜੀ ਸਰ ਆ ਪੱਟ ਗਈ ਹੁਣ ਪੱਟ ਗਈ ਆ ਪਰਨਾ ਬੰਨ ਦੇ ਪਰਨਾ ਬੰਨ ਦੇ ਨਾ ਨਾ ਪਰਨਾ ਆਹ ਪੋਸ਼ਣੀ ਵੇ ਚੋਟੀ ਲਾ ਡਾੜ ਲੈ ਹਰ ਜਥੇ ਜੇ ਪਾਸ ਇੱਕ ਮਿੰਟ ਬੰਨੋ ਜੀ ਦੱਤਾਂ ਪਿੱਛੇ ਕਰ ਇਹਦੀਆਂ ਪਿੱਛੇ ਕਰ ਪਿੱਛੇ ਕਰ ਪਿੱਛੇ ਬਾਹਾਂ ਕਰ ਬੰਨ ਦੇ ਨੂੰ ਕੋਈ ਨਹੀਂ ਸਾਨੂੰ ਕੋਈ ਨਹੀਂ ਹੁੰਦਾ ਬੇਟਾ ਸੋਨੂ ਕੋਈ ਨਹੀਂ ਹੁੰਦਾ ਪਤਾ ਸੀ ਸੋਨੂ ਛੋਟੇ ਘਰੇ ਭੇਜਾਂਗੇ ਠੀਕ ਆ ਉਹਨੂੰ ਘਰੇ ਭੇਜਾਂਗੇ ਟੈਨਸ਼ਨ ਨਾ ਘਰੇ ਭੇਜਾਂਗੇ ਜਿੱਤੇ ਹਾਂ ਛੋਟਾ ਕੋਈ ਕਸੂਰ ਨਹੀਂ ਦੇਖੋ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਵਿਚਾਰੇ ਖਵਰਾ ਇਹ ਕਿਹਦੇ ਬੱਚੇ ਆ ਇਹ ਕੋਈ ਗਰੀਬ ਘਰੋਂ ਆ ਜਾਂ ਅਮੀਰ ਘਰੋਂ ਉਹ ਆਪਾਂ ਨੂੰ ਕੀ ਪਤਾ ਹੈ ਇਹ ਤਾਂ ਸਿਕਾਇਆ ਗਿਆ ਜੀ ਆ ਤਾਂ ਇਹਨਾਂ ਨੇ ਜਲੂਸ ਹੀ ਕਰਤਾ ਪੰਜਾਬ ਦਾ ਇਹਨਾਂ ਸਾਰੇ ਦਾ ਅਰੇ ਤੂੰ ਤਾਂ ਸਾਡੀ ਪੰਜਾਬ ਦੀ ਪੇਸ਼ੀ ਕਰ ਮੈਂ ਮੈਂ ਕਈ ਵਾਰੀ ਇੱਥੋਂ ਦੇ ਲੰਘਿਆ ਮੈਂ ਵੀ ਇੱਕ ਦੋ ਵਾਰ ਹੀ ਪੈਸੇ ਦੇ ਗਏ ਜੀ ਚੱਲ ਇਹਨੂੰ ਆਏ ਕਰ ਮੋਟਰਸਾਈਕਲ ਦੇ ਵਿਚਾਲੇ ਬਿਠਾਏ ਨੂੰ ਚਲੋ ਹਾਂ ਮੈਂ ਪੈਸਾ ਸਰ ਮੇਰਾ ਪੈਸਾ ਆ ਪੈਸਾ ਹੋ ਤਾਂ ਤੇਨੂੰ ਪੈਸਾ ਕੋ ਨਹੀਂ ਪੈਸਾ ਤਾਂ ਆ ਫੜ ਪੈਸੇ ਰੱਖ ਆ ਚਲੋ ਬੱਚੋ ਚਲੋ ਨਾਲ ਜੀ